Banur ਆਉਣ ਦਾ ਮੁੱਖ ਮਕਸਦ ਕੀ ਸੀ?
ਅੱਜ banur 'ਚ ਜਿਹੜੇ ਸਾਡੇ ਵਲੰਟੀਅਰ ਹੈ, ਜਿਨ੍ਹਾਂ ਨੇ ਸ਼ੁਰੂ ਤੋਂ ਝੰਡਾ ਚੱਕਿਆ, ਵਾਰਡਾਂ ਦੇ ਕੰਮ ਕੀਤੇ, ਬੂਥਾਂ 'ਤੇ ਬੈਠੇ, ਅੱਜ ਉਹਨਾਂ ਨਾਲ ਇੱਕ ਮੀਟਿੰਗ ਕਰਕੇ ਅਸੀਂ ਵਾਰਡਾਂ ਦੀਆਂ ਕੋਆਰਡੀਨੇਟਰ ਕਮੇਟੀਆਂ ਬਣਾ ਰਹੇ ਹਾਂ, ਤਾਂ ਕਿ ਜਿਹੜੇ ਵਾਰਡਾਂ ਦੀ ਦਿੱਕਤ ਹੈ, ਵਾਰਡ ਦੇ ਸਾਰੇ ਲੋਕ ਮੰਨ ਲਓ ਮੇਰੇ ਕੋਲੇ ਨਹੀਂ ਪਹੁੰਚ ਸਕਦੇ, ਤਾਂ ਉਹ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਹੋਊ ਵੀ ਮੇਰੇ ਵਾਰਡ 'ਚ ਕੀ ਕੰਮ ਦਿੱਕਤ ਹੈ, ਮੇਰੇ banur ਦੇ ਹਸਪਤਾਲ 'ਚ ਕੀ ਦਿੱਕਤ ਹੈ, ਮੇਰੀ ਮਿਊਨਿਸਪੈਲਿਟੀ 'ਚ ਕੀ ਦਿੱਕਤ ਹੈ। ਉਹ ਦੇਖਣਗੇ, ਉਹ ਆਪਦੇ ਲੈਵਲ ਤੱਕ ਉਹਨਾਂ ਨੂੰ ਸੋਲਵ ਕਰਵਾਉਣਗੇ। ਨਹੀਂ ਸੋਲਵ ਹੁੰਦੀਆਂ ਤਾਂ ਉਹ ਤੋਂ ਬਾਅਦ ਉਹ ਮੈਨੂੰ ਦੱਸਣਗੇ, ਤਾਂ ਕਿ ਅਸੀਂ ਲੋਕਾਂ ਦੇ ਕੰਮ ਕਰਾ ਸਕੀਏ।
ਜਿੰਨੇ ਤੁਹਾਡੇ ਵਲੰਟੀਅਰ ਇਕੱਠੇ ਹੋਏ ਆ, ਕਿਸੇ ਨੇ ਕਿਸੇ ਮੁਸ਼ਕਿਲ ਬਾਰੇ ਤੁਹਾਨੂੰ ਚਾਨਣਾ ਪਾਇਆ ਕਿ ਕਿਵੇਂ ਇਲੈਕਸ਼ਨ ਤੋਂ ਬਾਅਦ ਕੋਈ ਉਹਨਾਂ ਨੂੰ ਇਦਾਂ ਦੀ ਕੋਈ ਦਿੱਕਤ ਦਾ ਸਾਹਮਣਾ ਕਰਨਾ ਪਿਆ ਹੋਵੇ?
ਹਾਂ, banur 'ਚ ਬਹੁਤ ਦਿੱਕਤ ਹੈ, ਸੜਕਾਂ ਦੀਆਂ ਦਿੱਕਤ ਹੈ। ਹਾਲੇ ਜਦੋਂ ਬਰਸਾਤਾਂ ਆਉਂਦੀਆਂ ਪਾਣੀ ਖੜ੍ਹਦਾ, ਕਈਆਂ 'ਚ ਸੀਵਰੇਜ ਦੀਆਂ ਦਿੱਕਤ ਹੈ। ਉਹ ਹੁਣ ਈਓ ਸਾਹਿਬ ਨਵੇਂ ਆ ਗਏ ਨੇ ਔਰ ਉਹਨਾਂ ਦਾ ਜੋ ਦੇਖਣ 'ਚ ਲੱਗਦਾ ਕਿ ਬਹੁਤ ਅੱਛਾ ਉਹਨਾਂ 'ਚ ਕੰਮ ਕਰਨ ਦੀ ਇੱਛਾ ਹੈ, ਤਾਂ ਬਹੁਤ ਜਲਦੀ ਇਹ ਇਸ 'ਚ ਸੁਧਾਰ ਹੋਊਗਾ। ਉਸੇ ਲਈ ਅਸੀਂ ਕਮੇਟੀਆਂ ਬਣਾ ਰਹੇ ਹਾਂ ਅੱਜ banur ਵਾਰਡਾਂ ਦੀਆਂ, ਤਾਂ ਕਿ ਈਓ ਸਾਹਿਬ ਤੱਕ ਉਹ ਜ਼ਰੂਰ ਪਹੁੰਚਾਉਣ ਕਿ ਮੇਰੇ ਵਾਰਡ 'ਚ ਕੀ ਦਿੱਕਤ ਹੈ, ਅਸੀਂ ਇੱਥੇ ਕੀ ਕੰਮ ਕਰਵਾਉਣਾ ਚਾਹੁੰਦੇ ਹਾਂ।
ਮੈਡਮ, ਹੋਸਪਿਟਲ ਦੇ ਵਿੱਚ ਡਾਕਟਰਾਂ ਦੀ ਜੋ ਚੌਵੀ ਘੰਟੇ ਫੈਸਿਲਿਟੀ ਦੀ, ਉਸ ਵਾਸਤੇ ਲੋਕ ਬਹੁਤ ਪਰੇਸ਼ਾਨ ਹੋ ਰਹੇ, ਇਸ ਵਾਸਤੇ ਸਰਕਾਰ ਕਦੋਂ ਕਦਮ ਚੁੱਕ ਰਹੀ ਹੈ ਜੀ?
ਅੱਜ ਦੇਖੋ, ਤੁਹਾਡੇ ਸਾਹਮਣੇ ਅਸੀਂ ਹਸਪੀਟਲ ਦੀ ਵੀ ਇੱਕ ਕਮੇਟੀ ਬਣਾਈ ਹੈ, ਤਾਂ ਕਿ ਸਭ ਦਾ ਸਭ ਤੋਂ ਪਹਿਲਾ ਕੰਮ ਇਹ ਹੈ ਵੀ ਡਾਕਟਰ ਟਾਈਮ 'ਤੇ ਆਉਂਦੇ ਹੈ, ਮਰੀਜ਼ਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਡਾਕਟਰਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ। ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਜ਼ਰੂਰਤਾਂ ਹੈ ਪਬਲਿਕ ਦੀਆਂ ਹਸਪੀਟਲ ਤੋਂ, ਉਹਨਾਂ ਦਾ ਸੁਧਾਰ ਕਰਨਾ, ਦਵਾਈਆਂ ਮਿਲਦੀਆਂ ਕਿ ਨਹੀਂ ਮਿਲਦੀਆਂ। ਇਹ ਸਾਡੇ ਸਾਰੇ ਇਹੀ ਮਕਸਦ ਲੈ ਕੇ ਸਾਡੀ ਅੱਜ ਦੀ ਮੀਟਿੰਗ ਹੈ।
ਮੈਡਮ
ਰਾਜਪੁਰੇ ਹਸਪੀਟਲ 'ਚ ਕਾਫੀ ਅਸੀਂ ਸੁਧਾਰ ਕਰ ਚੁੱਕੇ ਹਾਂ, ਕਿਉਂਕਿ ਹਸਪੀਟਲ 'ਚ ਕੀ ਹਰ ਡਿਪਾਰਟਮੈਂਟ 'ਚ, ਕਿਉਂਕਿ ਉੱਥੇ ਕੋਆਰਡੀਨੇਟਰ ਕਮੇਟੀਆਂ ਬਣ ਚੁੱਕੀਆਂ, ਉਹ ਆਪਦੀ ਆਪਦੀ ਡਿਊਟੀ ਨਿਭਾ ਰਹੇ ਨੇ।
ਮੈਡਮ ਇੱਕ ਇੱਥੇ ਜੀ ਕਮਿਊਨਿਟੀ ਸੈਂਟਰ ਦੀ ਬਹੁਤ ਜ਼ਿਆਦਾ ਕਮੀ ਮਹਿਸੂਸ ਹੁੰਦੀ ਹੈ ਲੋਕਾਂ ਨੂੰ ਜੀ, ਉਸ ਬਾਰੇ ਕੀ ਕੀਤਾ ਜਾਏਗਾ ਜੀ?
ਉਹ ਐਤਕੀ ਵਾਰ ਵੀ ਮੀਟਿੰਗ 'ਚ ਗੱਲ ਹੋਈ ਸੀਗੀ ਵੀ ਕੋਈ ਜਗ੍ਹਾ ਦੇਖੀ ਜਾਵੇ। ਇੱਕ ਅਸੀਂ ਬਾਬਾ ਅੰਬੇਦਕਰ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ ਬਹੁਤ ਜਲਦੀ, ਉਹਦਾ ਬ ਬਜਟ ਵੀ ਪਾਸ ਹੋਇਆ ਪਿਆ।
ਬਜਟ ਪਾਸ ਹੋਇਆ ਸੀ ਜੀ।
ਅਤੇ ਉਹ ਪਿਛਲੇ ਆ ਕੁਛ ਤੁਹਾਨੂੰ ਵੀ ਪਤਾ ਹੈ ਵੀ ਪਿਛਲੇ ਕੁਛ ਜਿਹੜੇ ਬੈਠੇ ਨੇ ਉੱਥੇ ਲੋਕ, ਉਹਨਾਂ ਦੀਆਂ ਮਾੜੀਆਂ ਸੋਚਾਂ ਕਰਕੇ ਨਹੀਂ ਬਣ ਪਾਇਆ, ਪਰ ਇਹ ਬਹੁਤ ਜਲਦੀ ਬਣੂਗਾ, ਕਿਉਂਕਿ ਅੰਬੇਦਕਰ ਭਵਨ, ਅੰਬੇ ਬਾਬਾ ਅੰਬੇਦਕਰ ਕਮਿਊਨਿਟੀ ਸੈਂਟਰ ਦੀ ਬੜੀ ਡਿਮਾਂਡ ਹੈ।
ਆ ਮੈਡਮ, ਇੱਕ ਤੁਹਾਡੇ ਧਿਆਨ ਦੇ ਵਿੱਚ ਮੁੱਦਾ ਵੀ ਆਇਆ ਸੀ ਜੀ ਐਮ ਸੀ ਰੋਡ ਦਾ ਜੀ, ਬਹੁਤ ਵੱਡੀ ਸਮੱਸਿਆ ਮੈਡਮ। ਹੁਣ ਬਰਸਾਤਾਂ ਫੇਰ ਸ਼ੁਰੂ ਹੋਣ ਵਾਲੀ ਹੈ ਜੀ, ਦੁਕਾਨਾਂ ਦੇ ਵਿੱਚ ਪਾਣੀ ਵੜਦਾ ਹੈ, ਨਿਕਾਸੀ ਦਾ ਪ੍ਰਬੰਧ ਨਹੀਂ ਹੈ ਜੀ ਮੈਡਮ। ਅਤੇ ਨਗਰ ਕੌਂਸਲ ਨੇ ਪਤਾ ਲੱਗਿਆ ਸੀ ਕਿ ਅਠੱਤੀ ਉਨਤਾਲੀ ਲੱਖ ਦਾ ਬਜਟ ਵੀ ਮਤਲਬ ਕਿ ਪਾਸ ਕੀਤਾ ਸੀ, ਲੇਕਿਨ ਕੋਈ ਪਾਈਪਲਾਈਨ ਨਹੀਂ ਪਈ ਮੈਡਮ, ਇਸ ਬਾਰੇ ਦੱਸੋ।
ਮੇਰੀ ਉਸ ਦਿਨ ਦੁਕਾਨਾਂ ਵਾਲਿਆਂ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਆਪੇ ਆਪ ਹੀ ਹੱਲ ਦਿੱਤਾ ਸੀ ਵੀ ਇਹਦਾ ਇਹ ਹੱਲ ਨਿਕਲ ਸਕਦਾ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਇੱਕ ਦੋ ਦਿਨਾਂ 'ਚ ਈਓ ਸਾਹਿਬ ਨਾਲ ਬੈਠੋ, ਜੇਈ ਸਾਹਿਬ ਨੂੰ ਬਿਠਾਓ, ਉੱਥੇ ਬੈਠ ਕੇ ਇਹਦਾ ਸੋਲੂਸ਼ਨ ਦੱਸੋ, ਤਾਂ ਕਿ ਆਪਾਂ ਆਉਣ ਵਾਲੀਆਂ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਇਹਦਾ ਹੱਲ ਕੱਢ ਸਕੀਏ।
ਮੈਮ, ਇੱਕ ਆਮ
ਉਹਨਾਂ ਨੇ ਕੋਈ ਅੰਡਰਗਰਾਊਂਡ ਪਾਈਪਲਾਈਨ ਦਾ ਕਿਹਾ, ਉਹਦਾ ਅਸੀਂ ਬੜੀ ਜਲਦੀ ਗੱਲ ਕਰਕੇ ਸ਼ੁਰੂ ਕਰਾਂਗੇ।
ਹਾਂਜੀ। ਔਰ ਮੈਡਮ, ਇੱਕ ਇੱਥੇ ਇਹ ਜੋ ਟੋਲ ਪਲਾਜ਼ਾ ਹੈ ਜੀ, ਇਹ ਮਤਲਬ ਕਿ ਜੀ ਟੈਕਸ ਦੇ ਰਿਹਾ ਹੈ ਜੀ, ਪੈਸੇ ਇਕੱਠੇ ਕੀਤੇ ਹੋਏ ਜੀ, ਲੇਕਿਨ ਫਲਾਈਓਵਰ ਦੇ ਉੱਪਰੋਂ ਨਾ ਨੀਚੇ ਕੋਈ ਲਾਈਟ ਨਹੀਂ ਬਲਦੀ ਜੀ ਪਿਛਲੇ ਤਿੰਨ ਚਾਰ ਸਾਲਾਂ ਤੋਂ ਜੀ।
ਇਹ ਮੈਂ ਮੇਰੇ ਵੀ ਧਿਆਨ 'ਚ ਆਇਆ ਸੀ, ਮੈਂ ਵੀ ਇਹਨਾਂ ਨੂੰ ਹਾਈਵੇ ਵਾਲਿਆਂ ਨੂੰ ਕਿਹਾ ਤੇ ਉਹਨਾਂ ਨੇ ਇਹੀ ਕਿਹਾ ਕਿ ਬਹੁਤ ਜਲਦੀ ਅਸੀਂ ਲਾ ਦਿੰਦੇ ਹਾਂ, ਪਰ ਮੇਰੀ ਆਦਤ ਹੈ ਮੈਂ ਬਹੁਤ ਜਲਦੀ ਨਹੀਂ ਕਹਿ ਸੁ- ਕਹਿੰਦੀ ਸੁਣਦੀ। ਉਹ ਕੀ ਕਹਿੰਦੇ, ਬਹੁਤ ਜਲਦੀ ਤਾਂ ਹਰੇਕ ਕਹਿੰਦਾ ਪਰ ਕੰਮ ਨਹੀਂ ਕਰਦਾ। ਤਾਂ ਮੈਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਲਿਖੀ ਹੈ ਕਿ ਤੁਸੀਂ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਟਾਈਮ ਬਾਉਂਡ ਕਰੋ ਕਿ ਕਿੰਨੇ ਟਾਈਮ ਦੇ ਵਿੱਚ ਇੱਥੇ ਲਾਈਟਾਂ ਲਗਵਾ।
ਮੈਡਮ, ਇੱਕ ਉਹ ਉਹ ਵੀ ਮੁੱਦਾ ਕਲੀਅਰ ਕਰ ਦਿਓ ਜੀ, ਜੋ ਸਰਕਾਰੀ ਕਾਲਜ ਦਾ, ਪ੍ਰਾਈਵੇਟ ਕਾਲਜ ਦਾ banur ਦੇ ਵਿੱਚ ਸਥਾਪਿਤ ਕੀਤਾ ਜਾਣਾ ਹੈ।
ਦੇਖੋ, ਇਹ ਬਿਨਾਂ ਗੱਲ ਤੋਂ ਜਿਹੜੇ ਵਿਰੋਧੀ ਆ ਇਸ਼ੂ ਬਣਾ ਰਹੇ ਨੇ। ਸਾਡਾ ਮਕਸਦ ਹੈ ਬੱਚਿਆਂ ਨੂੰ ਐਜੂਕੇਸ਼ਨ ਦੇਣ ਦਾ। ਉੱਦਣ ਇਹ ਹੋਇਆ ਸਰਕਾਰੀ ਜਾਂ ਪ੍ਰਾਈਵੇਟ ਅਦਾਰੇ ਦਾ, ਸਾਡਾ ਮਕਸਦ ਹੈ ਕਾਲਜ। ਜਿਹੜਾ ਇਹਨਾਂ ਨੇ ਆਪੇ ਕਹਿਤਾ ਜੀ ਪੀਐਮਐਨ ਕਾਲਜ ਆ, ਪੀਐਮਐਨ ਕਾਲਜ ਕੀ ਹੈ? ਅਰਧ ਸਰਕਾਰੀ ਹੈ, ਪੰਜਾਬੀ ਯੂਨੀਵਰਸਿਟੀ ਨਾਲ ਰਿਲੇਟਡ ਹੈ। ਸਾਡਾ ਮਕਸਦ ਹੈ ਬੱਚਿਆਂ ਨੂੰ ਸਿੱਖਿਆ ਦੇਣ ਦਾ। ਇਹਨਾਂ ਲੋਕਾਂ ਤੋਂ ਨਹੀਂ ਉਹ ਹੱਲ ਜਰਿਆ ਜਾ ਰਿਹਾ ਕਿ ਇੱਥੇ ਕਾਲਜ ਆ ਰਿਹਾ ਕਾਲਜ।